ਰੱਖਿਓ। ਇਹ ਨਹੀਂ, ਉਹ ਤਾਂ ਫੜਾ ਪੈਰ। ਹਾਂਜੀ, ਕਮਲ, ਆ ਜਾ ਬੁੜੀਏ। ਇਹਨੇ ਵਿੱਚੇ ਮੁਸ਼ਕਾਬਾਦੀਆ ਵੀ ਵਾਰਤਾ ਦੀ। ਆ ਲਿਓ ਜੀ, ਦੂਜਾ, ਅਗਲਾ, ਆ ਤੁਹਾਡੇ ਹੱਥ 'ਚ ਕਿਹੜੀ ਆ? ਦਮਨ ਜੀ, ਦਮਨ ਸੰਧੂ, ਸਾਡੇ ਗੁਰਚੇਤ ਜੀ ਦਾ, ਇਹ ਗੁਰਚੇਤ ਜੀ ਦਾ ਬੇਟਾ। ਆਪਾਂ ਛੋਟੇ ਹੁੰਦੇ ਤੋਂ ਦੇਖਦੇ ਆਉਂਦੇ ਆ ਫੈਮਿਲੀ ਦੇ ਵਿੱਚ। ਇਹ ਉਹ ਦਮਨ ਆ ਸਾਡਾ, ਉਹ ਬੱਚਾ ਜਿਹਨੇ ਬਹੁਤ ਕੰਮ ਕੀਤਾ, ਮਿਹਨਤ ਕੀਤੀ ਆ ਗੁਰਚੇਤ ਦੇ ਨਾਲ, ਦਿਨ ਰਾਤ ਮਿਹਨਤ ਕੀਤੀ ਆ। ਅਸੀਂ ਸਦਕੇ ਜਾਈਏ ਇਸ ਬੱਚੇ ਦੇ। ਨਹੀਂ, ਇੱਕ ਮਿੰਟ ਜੀ। ਆ ਦਿਲਸ਼ਾਨ, ਸਾਡਾ ਦੁਸ਼ਾਨਜੀਤ ਸਿੰਘ, ਸਾਡਾ ਦਰਸ਼ਨਜੀਤ ਸਿੰਘ। ਸੌਰੀ ਵੀਰੇ, ਮੈਨੂੰ ਇਹਨੇ ਪਹਿਲਾਂ ਵੀ ਕਹਿ ਦਿੱਤਾ ਮੇਰਾ ਨਾਮ ਗਲਤ ਬੋਲਣਾ, ਹਨਾ, ਮੈਂ ਵੀ ਪੱਕਾ ਰਿਹਾ, ਹਨਾ। ਇਹਨਾਂ ਨੇ ਪਿੱਛੇ ਮਿਊਜ਼ਿਕ ਦੇ ਉੱਤੇ ਕੰਮ ਕੀਤਾ। ਆਪਣੇ ਹੋਰ ਪਰਿਵਾਰ ਆਪਣਾ ਸਾਰੇ ਵੀ ਆ ਗਏ ਆ। ਹਾਂਜੀ, ਹੁਣ ਅਸੀਂ ਦੋ ਸਨਮਾਨ ਸਾਡੇ ਵੱਖਰੇ ਨੇ, ਕਰਿਓ ਜੀ ਟਰੋਫੀਆਂ, ਟਰੋਫੀਆਂ ਦਿਓ। ਹਾਂ, ਸਾਡਾ ਵੀਰ ਗੁਰਸ਼ਾਨ, ਗੁਰਸ਼ਾਨ, ਦੋ ਡਬਲ ਕਰੈਕਟਰ ਆਪਾਂ ਨੇ ਇਸ ਵੀਰ ਦੇ ਵੀ ਦੇਖੇ, ਇੱਕ ਸਾਧੂ ਦਾ ਤੇ ਇੱਕ ਪਿਤਾ ਦਾ। ਸੋ ਕਮਾਲ ਦਾ ਐਕਟਰ ਆ, ਤੁਸੀਂ ਦੇਖਿਆ, ਇਹ ਬਜ਼ੁਰਗ ਦਾ ਕਰੈਕਟਰ ਜਿਹੜਾ ਅਚਾਨਕ ਬਜ਼ੁਰਗ ਆ ਜਾਂਦਾ ਕਿਸੇ ਦੇ ਘਰ 'ਚ, ਉਹਦਾ ਕਰੈਕਟਰ ਵੀ ਕੀਤਾ ਔਰ ਜਿਹੜਾ ਪੰਡਿਤ ਬਣ ਕੇ ਆਇਆ ਸੀ ਉਹਦਾ ਵੀ ਕੀਤਾ। ਮਨਜੀਤ ਸਿੰਘ, ਉਹ ਪਈ ਆ, ਆਹ ਦੇਖੋ, ਇਹ ਮਨਜੀਤ, ਜੇ ਤੁਸੀਂ ਅੱਜ ਦੇ ਟਾਈਮ 'ਚ ਜਿੰਨੀਆਂ ਵੀ ਪੰਜਾਬੀ ਫਿਲਮਾਂ ਦੇਖਦੇ ਹੋ, ਮੈਨੂੰ ਨਹੀਂ ਲੱਗਦਾ ਜਿਹੜੀਆਂ ਵੱਡੇ ਬਜਟ ਦੀਆਂ ਫਿਲਮਾਂ ਬਣਦੀਆਂ ਨੇ, ਉਹਨਾਂ ਵਿੱਚ ਇਸ ਵੀਰ ਦਾ ਕੋਈ ਨਾ ਕੋਈ ਕਰੈਕਟਰ ਹੁੰਦਾ। ਸੋ ਮੇਰੀ ਬੇਨਤੀ ਆ, ਸਾਡੇ ਵਿੱਕੀ ਸ਼ਾਹੀ ਦਾ ਪਰਿਵਾਰ ਇੱਥੇ ਬੈਠਾ, ਮੇਰੀ ਭਾਬੀ ਜੀ, ਮੇਰੇ ਭੈਣ ਹੋਣੀ, ਉਹ ਵੀ ਉੱਪਰ ਆ ਜਾਣ, ਨਾਲੇ ਅਨੀਤਾ ਸਵਦੀਸ਼ ਜੀ ਤੇ ਸਾਡੇ ਵੀਰ ਸਵਦੀਸ਼ ਸਾਹਿਬ, ਤੁਸੀਂ ਵੀ ਆ ਜਾਓ ਉੱਪਰ ਪਲੀਜ਼, ਕਿਉਂਕਿ ਤੁਸੀਂ ਸਾਡਾ ਪਰਿਵਾਰ ਹੋ। ਇਸ ਨਾਟਕ ਦੇ ਵਿੱਚ ਦੋ ਪਾਤਰ ਨੇ ਸਾਡੇ, ਕਦੇ ਮੇਰੀ ਭੈਣ ਅਨੀਤਾ ਸਵਦੀਸ਼ ਕਰਦੀ ਆ, ਕਦੇ ਸਤਿੰਦਰ ਕੌਰ ਭੈਣ ਕਰਦੀ ਆ। ਇਹ ਸਾਡੇ ਦੋ ਪਾਤਰ ਅਲੱਗ-ਅਲੱਗ ਪਲੇ ਕਰਦੇ ਰਹਿੰਦੇ ਨੇ, ਪਰ ਅੱਜ ਸਪੈਸ਼ਲ ਫਿਰ ਵੀ ਸਾਡੇ ਸੱਦੇ ਤੇ ਇੱਥੇ ਆਏ ਨੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਉਹ ਸ਼ੀਲਡਾਂ ਦਿਓ ਯਾਰ, ਸ਼ੀਲਡਾਂ ਪਈਆਂ ਨੇ, ਆਹ ਪਈਆਂ ਨੇ, ਆ ਦਿਓ, ਆ ਦਿਓ। ਅਸੀਂ ਹੁਣ ਦੋ ਸਨਮਾਨ ਉੱਪਰ ਆ, ਉਹ ਪਿੱਛੇ ਜੀ ਆ ਜਾਓ। ਦੋ ਸਨਮਾਨ ਸਾਡੇ ਰਹਿ ਗਏ। ਇੱਕ ਸਾਡਾ ਉਹ ਪ੍ਰਮੋਟਰ ਜਿਹਦੀ ਕਰਕੇ ਅਸੀਂ ਇਹ ਜਿਹੜਾ ਪ੍ਰੋਗਰਾਮ ਦੇਖ ਸਕੇ ਹਾਂ, ਅਸੀਂ ਉਹਨਾਂ ਦਾ ਸਨਮਾਨ ਕਰਾਂਗੇ। ਸੁੱਖੀ ਨਿੱਝਰ ਜੀ, ਅਸੀਂ ਉਹਨਾਂ ਦਾ ਸਨਮਾਨ ਕਰਾਂਗੇ। ਸਾਡਾ ਕਲੱਬ ਬੜਾ ਮਾਣ ਮਹਿਸੂਸ ਕਰ ਰਿਹਾ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਪੈਸੇ ਤੇ ਅੱਜ ਇੱਥੇ ਪਲੇ ਹੋਇਆ, ਜਿਹੜਾ ਸਟੇਜ ਦੇ ਉੱਤੇ ਨਾਟਕ ਸੀਗਾ। ਇਹਨਾਂ ਆਰਟਿਸਟਾਂ ਦੀ ਫੀਸ ਨਿੱਝਰ ਸਾਹਿਬ ਦੇ ਰਹੇ ਨੇ, ਆਪਾਂ ਨਹੀਂ ਦੇ ਰਹੇ। ਸੋ ਇਸ ਕਰਕੇ ਨਿੱਝਰ ਸਾਹਿਬ ਦਾ ਅਸੀਂ ਸਨਮਾਨ ਕਰਦੇ ਹਾਂ, ਪਿਆਰ ਕਰਦੇ ਹਾਂ। ਸੋ ਉਹ ਕਲਾਕਾਰ ਜਿਹਨੂੰ ਪਿਛਲੇ ਇੱਕ ਹਫ਼ਤੇ ਤੋਂ ਆਪਾਂ ਇੰਤਜ਼ਾਰ ਕਰ ਰਹੇ ਹਾਂ ਵੀ ਆ ਰਿਹਾ, ਆ ਰਿਹਾ ਸਾਡਾ ਬਾਈ ਗੁਰਚੇਤ ਚਿੱਤਰਕਾਰ। ਧੰਨਵਾਦ ਜਿਹਨੇ ਅੱਧੇ ਹਾਕ ਤੇ ਸਾਨੂੰ, ਅਸੀਂ ਕਿਹਾ ਵੀਰੇ ਸਾਡੇ ਵੀ ਕਰ ਜਾ, ਕੈਨੇਡਾ ਲਈ ਇਹ ਤਿਆਰ ਹੋਇਆ ਪਲੇ, ਤੁਸੀਂ ਦੇਖਿਆ ਹੋਣਾ ਕੈਨੇਡਾ ਲਈ, ਪਰ ਇਹ ਦੋਨਾਂ ਮੁਲਕਾਂ ਦਾ ਸੱਚੀ ਗੱਲ ਆ, ਇਹ ਇੱਥੇ ਵੀ ਕਰਨ ਵਾਲਾ ਪਲੇ ਆ। ਕਿਉਂ? ਕਿਉਂਕਿ ਸਾਡੇ ਵੀ ਅੰਦਰ ਵੀ ਇੱਕ ਤਾਂਘ ਜਾਗੀ ਹੋਈ ਆ, ਸਾਡੇ ਅੰਦਰ ਇੱਕ ਤਾਂਘ ਆ, ਸਾਡੇ ਅੰਦਰ ਇੱਕ ਤਾਂਘ ਆ ਕਿ ਅਸੀਂ ਬਾਹਰ ਜਾਈਏ। ਤੁਹਾਨੂੰ ਸਾਰਾ ਕੁਝ ਦਿਖਾਤਾ ਕੈਨੇਡਾ 'ਚ ਕੀ ਹੋ ਰਿਹਾ, ਕੀ ਕੁਝ ਨਹੀਂ ਹੋ ਰਿਹਾ, ਕਿੱਦਾਂ ਦੇ ਬਜ਼ੁਰਗਾਂ ਦੀ ਜ਼ਿੰਦਗੀ ਆ ਸਾਰਿਆਂ ਦੀ। ਹੁਣ ਸਾਡੇ ਵੀਰ ਮਾਂਗਟ ਸਾਹਿਬ ਤੇ ਲਾਡੀ ਸਾਹਿਬ, ਕਿਉਂਕਿ ਸਾਂਝੀ ਫੋਟੋ ਕਰਨੀ ਆ ਹੁਣ, ਇਸ ਕਰਕੇ ਮੈਂ ਸਾਰਿਆਂ ਨੂੰ ਇਕੱਠੇ ਉਰੇ ਬੁਲਾ ਰਿਹਾ। ਹਾਂ, ਗੁਰਚੇਤ ਨੂੰ ਸਾਰੇ ਕਰੋ ਸਨਮਾਨ ਵੀਰ ਜੀ, ਕਲੱਬ ਵਾਲੇ ਸਾਰੇ ਜਾਣੇ। ਫਖਰ ਮਹਿਸੂਸ ਕਰ ਰਿਹਾ ਸਾਡੇ ਸ਼ਹਿਰ ਸਮਰਾਲੇ ਦੇ ਵਿੱਚ ਗੁਰਚੇਤ ਆਪਣੀ ਟੀਮ ਲੈ ਕੇ ਆਇਆ, ਲੱਖਾਂ ਰੁਪਈਆ ਲੈਂਦਾ ਬਾਈ, ਆਪਣੇ ਇੱਕ ਸੱਦੇ ਤੇ ਇੱਥੇ ਪਹੁੰਚਿਆ, ਮੈਂ ਧੰਨਵਾਦ ਕਰਦਾ। ਲਾਡੀ ਤੇ ਮਾਂਗਟ ਸਾਹਿਬ ਉਹ ਵੀ ਪਹੁੰਚ ਜਾਣ। ਹਾਂ, ਸੋ ਇੱਕ ਸ਼ਖਸੀਅਤ ਸਾਡੇ ਕੋਲ ਅੱਧੀ ਹਾਕ ਤੇ 5 ਵਜੇ, 5:30 ਵਜੇ ਅਸੀਂ ਇੱਕ ਕਾਲ ਕਰਦੇ ਹਾਂ, ਸਾਡੇ ਵੀਰ ਨਵਦੀਪ ਬਾਈ ਹੋਣੀ, ਗੁਰਚੇਤ ਹੋਣੀ ਇੱਕ ਕਾਲ ਕਰਦੇ ਨੇ ਵੀ ਪੁਰੀ ਸਾਹਿਬ, ਕਰਮਜੀਤ ਪੁਰੀ, ਜਿਹਨੇ ਇੱਕ ਨਹੀਂ, ਦੋ ਨਹੀਂ, 2600 ਹਿੱਟ ਗਾਣੇ, 1000 ਤੋਂ ਵੱਧ ਗਾਣਾ ਕੱਲੀ ਮਿਸ ਪੂਜਾ ਨੇ ਗਾਇਆ। ਉਹ ਗਾਇਕ, ਉਹ ਰਾਈਟਰ ਕਰਮਜੀਤ ਪੁਰੀ ਸਾਡੀ ਅੱਜ ਸਟੇਜ ਤੇ ਖੜਾ, ਸਾਡੇ ਲਈ ਮਾਣ ਆ, ਸਾਨੂੰ ਸਮਰਾਲੇ ਨੂੰ ਮਾਣ ਆ ਕਿ ਕਰਮਜੀਤ ਅੱਜ ਸਾਡੇ ਕੋਲ ਖੜਾ। ਇਹ ਬਹੁਤ ਵੱਡੀ ਗੱਲ ਆ। ਅਸੀਂ ਇਹਨਾਂ ਲਈ ਸਨਮਾਨ, ਸਾਡਾ ਪਿਆਰ ਹੈਗਾ ਕਿ ਅਸੀਂ ਅੱਜ ਜੇ ਪੁਰੀ ਸਾਹਿਬ ਸਾਨੂੰ ਪਤਾ ਹੁੰਦਾ ਤੁਸੀਂ ਆ ਰਹੇ ਹੋ, ਕਸਮ ਲੱਗੇ ਸਾਨੂੰ ਬੜਾ ਹੈ। ਹਾਂਜੀ, ਸੋ ਇਸ ਕਰਕੇ ਅਸੀਂ ਸਿਰਫ ਇੱਕ ਭੇਟਾ ਜ਼ਰੂਰ ਦਵਾਂਗੇ, ਉਹ ਹੈਗੇ ਨੇ ਅਸੀਂ ਇੱਥੇ ਬੂਟੇ ਤੇ ਗਮਲੇ ਵੰਡ ਰਹੇ ਹਾਂ, ਤੁਹਾਨੂੰ ਅਸੀਂ ਉਹ ਜ਼ਰੂਰ ਦਵਾਂਗੇ। ਦਰਸ਼ਨਜੀਤ ਵੀਰ ਜੀ ਦੇ ਕਰਕੇ ਇਹ ਇੱਥੇ ਨੇ, ਕਿਉਂਕਿ ਸਾਡੇ ਮਿਊਜ਼ਿਕ ਦਾ ਜਿਹੜਾ ਕੰਮ ਕਰਦੇ ਸੀ ਦਰਸ਼ਨਜੀਤ ਵੀਰ ਜੀ, ਉਹਨਾਂ ਦੇ ਬਹੁਤ ਬੈਸਟ ਫਰੈਂਡ ਨੇ, ਉਹਨਾਂ ਦੇ ਕਰਕੇ ਇੱਥੇ ਪਹੁੰਚੇ ਨੇ। ਸੋ ਹਾਂ, ਤੇ ਅਸੀਂ ਅਮਰੀਕ ਸਿੰਘ ਢਿੱਲੋਂ, ਸਾਡੇ ਸਾਬਕਾ ਐਮਐਲਏ ਸਾਹਿਬ, ਔਰ ਕਈ ਵਾਰ ਸਾਡੇ ਇੱਥੇ ਐਮਐਲਏ ਰਹੇ ਨੇ ਢਿੱਲੋਂ ਸਾਹਿਬ, ਉਹਨਾਂ ਦੇ ਪਰਿਵਾਰ ਨੂੰ ਵੀ ਅਸੀਂ ਆਲ੍ਹਣਿਆਂ ਦੇ ਨਾਲ, ਤੁਹਾਨੂੰ ਸਾਰਿਆਂ ਨੂੰ ਆਲ੍ਹਣਿਆਂ ਦੇ ਨਾਲ, ਤੁਹਾਨੂੰ ਬੂਟਿਆਂ ਨਾਲ ਸਨਮਾਨਿਤ ਕਰਨਾ, ਕਿਉਂਕਿ ਅਸੀਂ ਇਹ ਇੱਕ ਕਨਸੈਪਟ ਵੱਖਰਾ ਲੈ ਕੇ ਆਏ ਹਾਂ। ਇੱਥੇ ਟੂਰਨਾਮੈਂਟਾਂ ਤੇ ਲੱਕੜੀਆਂ ਵੰਡੀਆਂ ਜਾਂਦੀਆਂ ਨੇ, ਟਰੋਫੀਆਂ ਵੰਡੀਆਂ ਜਾਂਦੀਆਂ ਨੇ, ਪਰ ਅਸੀਂ ਟਰੋਫੀਆਂ ਨਹੀਂ ਸੀ ਐਤਕੀ ਵੰਡਣੀਆਂ, ਅਸੀਂ ਆਹੀ ਚੀਜ਼ ਵੰਡਣੀ ਸੀਗੀ। ਸਾਡੇ ਮਨ 'ਚ ਸੀਗਾ ਕਿ ਅਸੀਂ ਹਰ ਵਿਅਕਤੀ ਦੇ ਘਰ 'ਚ ਆਲ੍ਹਣਾ ਦੇਖਣਾ ਚਾਹੁੰਦੇ ਹਾਂ ਤੇ ਰੁੱਖ ਦੇਖਣਾ ਚਾਹੁੰਦੇ ਹਾਂ ਵੀ ਫਲਾਂ ਵਾਲੇ ਵੰਡਣੇ ਨੇ। ਸੋ ਅਸੀਂ ਉਹਨਾਂ ਨੂੰ ਦਿੰਦਿਆਂ ਹੋਇਆਂ ਸਨਮਾਨ, ਸਾਡਾ ਇਹ ਸਨਮਾਨ ਆ, ਇਹਨਾਂ ਦੇ ਰਾਹੀਂ ਅਸੀਂ ਬਾਕੀ ਸਾਰਿਆਂ ਨੂੰ ਵੀ ਦੇ ਕੇ ਤੋਰਨਾ, ਆਪਣਾ ਆਪਣਾ ਜਾਂਦੇ ਹੋਏ ਲੈ ਕੇ ਜਾਇਓ ਪਲੀਜ਼, ਬੇਨਤੀ ਆ। ਆਪਾਂ ਸਾਰੇ ਜਣੇ ਇੱਕ ਗਰੁੱਪ ਫੋਟੋ ਕਰਾਵਾਂਗੇ, ਸਾਰਿਆਂ ਦੇ ਹੱਥਾਂ 'ਚ ਸਨਮਾਨ ਸ਼ੀਲਡਾਂ ਹੋਣ। ਅਮਰਤਪੁਰੀ ਭੈਣ ਦਾ ਬਹੁਤ ਬਹੁਤ ਧੰਨਵਾਦ, ਸਾਡੀ ਬੱਚੀ, ਸਾਡੇ ਆਰਟਿਸਟ, ਹਾਂ, ਸਾਰਿਆਂ ਨੂੰ ਆਪਾਂ ਇੱਕ ਹੁਣ ਫੋਟੋ ਕਰਾਈਏ। ਸਾਡੇ ਸਾਰਿਆਂ ਦੇ ਸਨਮਾਨ ਆਪਣੇ ਆਪਣੇ ਹੱਥ 'ਚ ਲੈ ਲਿਓ ਤਾਂ ਕਿ ਇੱਕ ਫੋਟੋ ਕੱਲ੍ਹ ਨੂੰ ਅਖਬਾਰ 'ਚ ਲੱਗ ਸਕੇ। ਪਲੀਜ਼ ਆਪਣੀ ਆਪਣੀ ਜਗ੍ਹਾ ਬਣਾ ਲਓ ਵਧੀਆ ਤਰੀਕੇ ਨਾਲ।
ਲਾਡੀ ਵੀਰ ਆ ਗਏ ਜੀ, ਤੁਹਾਡਾ ਮਿਲ ਗਿਆ ਸਨਮਾਨ? ਸਨਮਾਨ ਦਿਓ ਜੀ ਲਾਡੀ ਵੀਰ ਦਾ। ਤੇ ਤਾਂ ਫਿਰ ਫੜੋ, ਹੱਥਾਂ 'ਚ ਫੜੋ ਸਨਮਾਨ, ਅੱਗੇ ਆ ਜਾਓ ਜੀ। ਸਾਡੇ ਵਿੱਚ ਮਾਸਟਰ ਤਰਲੋਚਨ ਜੀ ਦਾ ਪਰਿਵਾਰ ਖੜਾ, ਸਾਡੇ ਲਈ ਬੜੀ ਮਾਣ ਦੀ ਗੱਲ ਆ, ਅੱਜ ਸਟੇਜ ਸਾਂਝੀ ਕਰ ਰਹੇ ਨੇ, ਸੋ ਅਸੀਂ ਉਹਨਾਂ ਦੇ ਵੀ ਰਿਣੀ ਆ। ਮੇਰੇ ਫਾਦਰ ਸਾਹਿਬ ਨੇ ਅੱਜ ਤੱਕ ਕਦੇ ਵੀ ਮੇਰਾ ਸ਼ਾਇਦ ਨਾਟਕ ਦੇਖਣ ਨਹੀਂ ਗਏ, ਕਦੇ ਵੀ ਕਿਸੇ ਸ਼ਹਿਰ 'ਚ ਨਹੀਂ ਦੇਖਣ ਗਏ। ਅੱਜ ਪਹਿਲੀ ਵਾਰ ਉਹ ਇੱਥੇ ਆਏ ਨੇ, ਉਹ ਵੀ ਗੁਰਚੇਤ ਦੇ ਸੱਦੇ ਤੇ। ਨਹੀਂ, ਉਹ ਕਦੇ ਨਹੀਂ ਆਉਂਦੇ। ਗੁਰਚੇਤ ਨੇ ਕਿਹਾ ਕਿ ਤੁਸੀਂ ਜ਼ਰੂਰ ਪਹੁੰਚਣਾ। ਅੱਜ ਪਿੱਛੇ ਬੈਠ ਕੇ ਐਂਡ ਤੱਕ, ਨਹੀਂ ਤਾਂ 7, 7:30 ਵਜੇ ਇਹ ਪੈ ਜਾਂਦੇ ਨੇ, ਪਰ ਅੱਜ ਸਾਰਾ ਪਲੇ ਦੇਖਿਆ। ਮੈਂ ਧੰਨਵਾਦ ਕਰਦਾ ਉਹਨਾਂ ਦਾ ਵੀ। ਜਿੰਨੀਆਂ ਵੀ ਫੈਮਲੀਆਂ ਸਾਡੇ ਮੈਂਬਰ ਸਾਹਿਬਾਨਾਂ ਦੀਆਂ ਆਈਆਂ ਨੇ, ਸਾਰਿਆਂ ਦਾ ਧੰਨਵਾਦ, ਕਿਉਂਕਿ ਤੁਸੀਂ ਵੱਡਾ ਕੀਤਾ ਇਹ ਮੇਲਾ। ਕਿਸੇ ਨੇ ਲੰਗਰ ਛਕੇ ਬਿਨਾਂ ਨਹੀਂ ਜਾਣਾ, ਇਹ ਵੀ ਬੇਨਤੀ ਆ। ਆਪਾਂ ਇੱਕ ਯਾਦਗਾਰੀ ਫੋਟੋ ਕਰਾ ਲਈਏ, ਪਲੀਜ਼ ਮੈਨੂੰ ਵੀ ਜਗ੍ਹਾ ਦੇ ਦਿਓ। ਅਭਿਜੀਤ ਦੀ ਇੱਕ ਟਰੋਫੀ ਰਹਿ ਗਈ, ਅਭਿਰਾਜ ਦੀ। ਅਭਿਰਾਜ ਜੀ ਨੇ ਸਟੇਜ ਸੈਕਟਰੀ, ਸਟੇਜ ਦਾ ਕੰਮ ਸਾਂਭਿਆ ਅਭਿਰਾਜ ਜੀ। ਨਹੀਂ, ਇਹ ਨਹੀਂ ਹੈਗੀ, ਪਹਿਲਾਂ ਲੈ ਅਭਿਰਾਜ ਜੀ। ਓਕੇ, ਸੌਰੀ ਵੀਰੇ, ਮਾਫੀ ਚਾਹੁੰਦਾ। ਹਾਂ, ਅਭਿਰਾਜ ਜੀ। ਸੋ ਇਹਨਾਂ ਨੇ ਸੰਚਾਲਨ ਕੀਤਾ, ਸਾਰਾ ਮਾਈਕ ਸਾਂਭਿਆ ਆ। ਮੇਰਾ ਤਾਂ 10 ਮਿੰਟ 'ਚ ਗਲਾ ਬਹਿ ਗਿਆ, ਦੇਖ ਲਓ। ਸੋ ਪਰ ਮੈਂ ਪਿੱਛੇ ਬਹੁਤ ਚੀਕਦਾ ਰਿਹਾ, ਤੁਹਾਨੂੰ ਨਹੀਂ ਪਤਾ। ਆਹ ਪ੍ਰੋਗਰਾਮ ਨੂੰ ਉੱਥੇ ਪਿੱਛੋਂ ਤਿਆਰ ਕਰਾਉਣਾ ਬਹੁਤ ਔਖਾ, ਸੱਚੀ ਗੱਲ ਆ। ਇਸੇ ਕਰਕੇ ਮੈਂ ਆਪ ਪਲੇ ਦੇ ਵਿੱਚ ਜਾਂ ਕੋਈ ਐਕਟ ਨਹੀਂ ਕੀਤਾ, ਨਹੀਂ ਤਾਂ ਇੱਥੇ ਐਕਟ ਕਰਨਾ ਸੀਗਾ। ਸੋ ਤੁਹਾਡਾ ਸ਼ਹਿਰ ਵਾਸੀਆਂ ਦਾ ਕੋਟਨ ਕੋਟਨ ਸ਼ੁਕਰਾਨਾ। ਤੇ ਇੱਕ ਯਾਦਗਾਰੀ ਫੋਟੋ ਹੋ ਗਈ ਆਪਣੀ? ਹੋ ਗਈ ਜੀ, ਸ਼ੁਕਰੀਆ। ਆਪਾਂ ਨੇ ਹਜੇ ਗੁਰਚੇਤ ਜਾਣਾ ਨਹੀਂ। ਹਾਂ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਪ੍ਰਬੰਧਕਾਂ ਦਾ, ਮੇਰੇ ਵੀਰਾਂ ਦਾ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ। ਸੋ ਤੁਹਾਨੂੰ ਮੈਂ ਇਹ ਦੱਸਦਾ ਵੀ ਇਹ ਸਾਡੇ ਨਾਟਕ ਦੀ ਅਸਲ ਰਿਹਰਸਲ ਤੀ, ਅਸੀਂ ਅਜੇ ਹੁਣੀ ਤਿਆਰ ਕੀਤਾ। ਪਹਿਲਾ ਸਾਡਾ ਜਿਹੜਾ ਸ਼ੋਅ ਹੈ ਇੱਥੇ ਹੋਇਆ, ਉਸ ਤੋਂ ਬਾਅਦ ਅਸੀਂ ਹੁਣ ਟੈਗੋਰ 'ਚ ਕਰ ਰਹੇ ਹਾਂਗੇ, ਬਠਿੰਡੇ ਕਰ ਰਹੇ ਹਾਂ, ਫਰੀਦਕੋਟ ਕਰ ਰਹੇ ਹਾਂ। ਸੋ ਗਲਤੀਆਂ ਹੋ ਗਈਆਂ ਹੁਣ ਤਾਂ ਸਾਨੂੰ ਆਪਣਾ ਬੱਚਾ ਸਮਝ ਕੇ ਮਾਫ ਕਰਨਾ। ਟੈਗੋਰ ਦੀ ਤਰੀਕ ਹੈ ਜੀ 21 ਦਸੰਬਰ। ਸਤੰਬਰ।
21, ਉਹ ਇਸੇ ਮਹੀਨੇ ਦੀ 21 ਤਰੀਕ ਟੈਗੋਰ ਚ ਆ। ਜੇ ਤੁਹਾਨੂੰ ਪਲੇ ਚੰਗਾ ਲੱਗਿਆ ਤਾਂ ਉੱਥੇ ਵੀ ਪਹੁੰਚ ਜਿਓ, ਮੈਂ ਤਾਂ ਜਾਊਂਗਾ। ਸੋ ਮੇਰੀ ਇੱਕ ਬੇਨਤੀ ਆ ਕਿ ਆਪਾਂ ਇੱਕ ਆਪਣੀ ਤਸਵੀਰ ਹੋ ਗਈ। ਜੇ ਪਰਮ ਸਿੰਘ ਸਿੱਧੂ ਜੀ ਸਾਹਿਬ ਡਿਪਟੀ ਡਾਇਰੈਕਟਰ ਬੈਠੇ ਨੇ, ਉਹ ਵੀ ਜ਼ਰੂਰ ਆਉਣ। ਤੇ ਦਾਤੀ ਸਾਹਿਬ, ਤੁਸੀਂ ਵੀ ਆ ਜਾਓ, ਸਾਡੀ ਫੋਟੋ ਚ ਆਉਣਾ ਬਸ, ਪਲੀਜ਼। ਅਮਰਜੀਤ ਜੀ ਆਓ, ਆ ਜਾਓ ਵੀਰ ਜੀ, ਅਮਰਜੀਤ ਜੀ। ਸੋ ਆਹ ਤਸਵੀਰ ਆ ਇੱਕ ਜਿਹੜੀ ਤੁਸੀਂ ਵੀ ਕੱਲ੍ਹ ਨੂੰ ਅਖਬਾਰ ਚ ਲਾਉਣੀ ਆ। ਅਮਰ ਜੀ ਆਓ।
ਸੋ ਕੱਲ੍ਹ ਨੂੰ ਇਹਨਾਂ ਨੇ ਵੀ ਚੜ੍ਹਦੀ ਕਲਾ ਦੇ ਉੱਤੇ ਵੀ ਚਲਾਉਣਾ। ਆ ਜਾਓ ਯਾਰ, ਇੱਕ ਤਰੀਕੇ ਜਿਹੇ ਨਾਲ ਫੋਟੋ ਕਰਾਈਏ, ਮੂਹਰੇ ਬਹਿ ਜਾਓ, ਕੁਛ ਕੋਈ ਤਰੀਕੇ ਜਿਹੇ ਨਾਲ ਫੋਟੋ ਕਰਾਈਏ, ਇੱਕ ਫੋਟੋ ਆ ਜਾਵੇ ਜ਼ਰੂਰ, ਇਹੀ ਰਹਿ ਜਾਣੀ ਆਪਣੇ ਪੱਲੇ। ਆ ਜਾਓ, ਜਿਹੜਾ ਵੀ ਸਾਡਾ ਮੈਂਬਰ ਰਹਿ ਗਿਆ ਪਲੀਜ਼। ਬਾਬਾ ਜੀ ਤੁਸੀਂ ਵੀ ਆ ਜਾਓ। ਬਾਬਾ ਜੀ ਤੁਸੀਂ ਸਪੈਸ਼ਲ ਸਨਮਾਨ ਕਰਨਾ, ਆ ਜਾਓ। ਕਿਉਂਕਿ ਉਹ
ਜਿਹਦੀ ਬੱਕਰੀ ਖੋਲੀ ਤੀ ਆ ਖੜੇ ਦਰਬਾਰ ਉੱਤੇ ਢੱਕਣ ਦੇ ਦੇ ਭਾਫ ਨਾ ਨਿਕਲੇ ਬਾਹਰ।
ਆ ਜਾਓ, ਤੁਸੀਂ ਆਪਣਾ ਸਮਾਨ ਵੀ ਲੈ ਕੇ ਆ ਜਾਓ।
ਮੁਸ਼ਕਾਬਾਦੀ ਦਾ ਬਹੁਤ ਧੰਨਵਾਦ ਜੀ, ਇਹਨਾਂ ਨੇ ਬਹੁਤ ਬਹੁਤ ਮਿਹਨਤ ਕਰੀ ਹੈ। ਮੁਸ਼ਕਾਬਾਦੀ, ਬਹੁਤ ਧੰਨਵਾਦ।
ਨਹੀਂ, Azad Sports Club and Welfare ਦੇ ਇੱਕ ਇੱਕ ਮੈਂਬਰ ਨੇ ਬਹੁਤ ਕੰਮ ਕੀਤਾ ਜੀ, ਤੁਹਾਨੂੰ ਨਹੀਂ ਦੱਸ ਸਕਦੇ, ਬੜੀ ਸੇਵਾ ਕੀਤੀ ਆ।
ਆ ਬਾਬਾ ਜੀ ਨੇ ਵੀ ਬਹੁਤ ਸੇਵਾ ਕਰੀ ਹੈ, ਬਹੁਤ ਬਹੁਤ ਸੇਵਾ ਕਰੀ ਹੈ ਸਾਰਿਆਂ ਨੇ।
ਔਰ ਭਾਈ ਕਨ੍ਹਈਆ ਜੀ ਦੀ ਸੇਵਾ ਇਹਨਾਂ ਨੇ ਲਈ ਸੀ ਅੱਜ, ਜਿਹੜਾ ਸਾਰੀ ਦਿਹਾੜੀ ਲੱਗੇ ਰਹੇ ਨੇ।
ਬਿਲਕੁਲ
Thank you ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਸਤਿਕਾਰ ਕਮੇਟੀ ਵਾਲਿਆਂ ਦਾ ਧੰਨਵਾਦ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਸੀਂ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਫਲ ਕਰਨ ਲਈ।
ਚਾਹ ਐ ਬਣਾ ਕੇ ਲਿਆਉਂਦੇ ਡਾਂਗ
ਆਪਣੇ ਕੋਲ ਗੁਰਚੇਤ ਜੀ ਉਰੇ ਹੈਗੇ ਨੇ, ਹਲੇ ਜਾਂਦੇ ਨਹੀਂ, ਅਸੀਂ ਜਾਣ ਨਹੀਂ ਦਿੰਦੇ ਜਿੰਨਾ ਚਿਰ ਆਪਣੀ ਤਸੱਲੀ ਨਹੀਂ ਹੁੰਦੀ। ਹਜੇ ਸਾਡੀਆਂ ਫੋਟੋਆਂ ਰਹਿੰਦੀਆਂ ਨੇ, ਪਰਿਵਾਰ ਦੀਆਂ ਹਜੇ ਤਸਵੀਰਾਂ ਰਹਿੰਦੀਆਂ ਨੇ, ਉਹ ਸਾਰੇ ਤੁਹਾਡੇ ਨਾਲ ਤਸਵੀਰਾਂ ਕਰਾਉਣਾ ਚਾਹੁੰਦੇ, ਸਮਰਾਲਾ ਤੁਹਾਡੇ ਨਾਲ ਤਸਵੀਰਾਂ ਕਰਾਉਣਾ ਚਾਹੁੰਦਾ, ਪਲੀਜ਼। ਹਜੇ ਆਪਾਂ ਕੇਕ ਵੀ ਕੱਟਣਾ,
Thank you. Okay, ਕੋਈ ਗੱਲ ਨਹੀਂ, ਕਿ ਸਮਾਨ ਸਾਂਭਦੀ ਹੈ।
ਸਮਾਨ।